ਸਰ, ਜਿਹੜਾ ਬੀਤੇ ਦਿਨਾਂ ਦੇ ਵਿੱਚ ਅੱਤਵਾਦ ਹਮਲਾ ਹੋਇਆ, ਇਹ ਘਟਨਾਕ੍ਰਮ ਹੋਇਆ, ਤਾਂ ਇਹ ਇਹ ਸਾਰਿਆਂ ਦੇ ਹਿਰਦੇ ਨੂੰ ਜਿਹੜਾ ਵਲੂੰਧਰ ਕੇ ਰੱਖ ਦਿੱਤਾ। ਤੁਸੀਂ ਇਸ ਘਟਨਾਕ੍ਰਮ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਪਹਿਲੀ ਗੱਲ ਤਾਂ ਇਹ ਕਿ ਇਸ ਘਟਨਾ ਨੂੰ ਜਿੰਨਾ ਨਿੰਦਿਆ ਜਾਵੇ ਉਨਾ ਘੱਟ ਹੈ ਤੇ ਇਸ ਘਟਨਾ ਨੂੰ ਨਿੰਦਣ ਦੇ ਲਈ ਸ਼ਬਦ ਘੱਟ ਪੈ ਜਾਂਦੇ ਨੇ। ਕੋਈ ਸ਼ਬਦ ਨਹੀਂ ਹੈਗੇ ਕਿ ਇਸ ਘਟਨਾ ਨੂੰ ਨਿੰਦਿਆ ਜਾਵੇ। ਜਿੰਨੀ ਇਹ ਚੀਜ਼ ਦੀ ਨਿੰਦਿਆ ਕੀਤੀ ਜਾਵੇ ਘੱਟ ਹੈ, ਕਿਉਂਕਿ ਇਹ ਕਿਸੇ ਧਰਮ ਤੇ ਹਮਲਾ ਨਹੀਂ, ਇਹ ਇਨਸਾਨੀਅਤ ਤੇ ਹਮਲਾ ਹੈ। ਇਨਸਾਨੀਅਤ ਵਿਰੋਧੀ ਲੋਕਾਂ ਨੇ ਇਨਸਾਨਾਂ ਤੇ ਹਮਲਾ ਕੀਤਾ ਤੇ ਜਿਸ ਤਰੀਕੇ ਦੀਆਂ ਵੀਡੀਓਜ਼ ਆ ਰਹੀਆਂ ਨੇ, ਵੀਡੀਓਗ੍ਰਾਫੀ ਹੋਈ ਹੈ, ਇਹ ਵੀ ਕਿਹਾ ਜਾ ਰਿਹਾ ਕਿ ਧਰਮ ਪੁੱਛ ਕੇ ਗੋਲੀ ਮਾਰੀ ਗਈ ਹੈ, ਤਾਂ ਇਹ ਆਪਣੇ ਆਪ ਦੇ ਵਿੱਚ ਸ਼ੱਕ ਪੈਦਾ ਕਰਦਾ ਹੈ। ਉੱਥੇ ਇਹ ਵੀ ਦਾਅਵਾ ਕੀਤਾ ਜਾ ਰਿਹਾ ਇੱਕ ਰਿਪੋਰਟ ਦੇ ਵਿੱਚ ਕਿ ਜਿਹੜੇ ਹਮਲਾਵਰ ਸੀ ਉਹ ਪੰਜਾਬੀ ਬੋਲਦੇ ਸੀ, ਪੁਲਿਸ ਦੀ ਵਰਦੀ ਦੇ ਵਿੱਚ ਵੀ ਸੀ ਤੇ ਉਹਨਾਂ ਨੇ ਧਰਮ ਪੁੱਛ ਕੇ ਗੋਲੀਆਂ ਮਾਰੀਆਂ ਨੇ। ਤਾਂ ਇਸ ਤਰੀਕੇ ਦੇ ਬਹੁਤ ਸਾਰੇ ਕਿੰਤੂ ਪਰੰਤੂ ਵੀ ਇਸ ਮਾਮਲੇ ਨੂੰ ਲੈ ਕੇ ਹੋ ਸਕਦੇ ਨੇ, ਪਰ ਜਿਸ ਪਰਿਵਾਰ ਦਾ ਕੋਈ ਜੀ ਗਿਆ ਉਸ ਦਾ ਦੁੱਖ ਕੋਈ ਨਹੀਂ ਵੰਡਾ ਸਕਦਾ। ਤੇ ਦੂਜੇ ਪਾਸੇ ਪ੍ਰਬੰਧਾਂ ਨੂੰ ਲੈ ਕੇ ਵੀ ਸਵਾਲ ਉੱਠਦੇ ਨੇ ਕਿ ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਸੂਬੇ ਦੇ ਵਿੱਚ ਸ਼ਾਂਤੀ ਹੈ, ਕਿਉਂਕਿ ਹੁਣ ਜੰਮੂ ਕਸ਼ਮੀਰ ਨੂੰ ਇੱਕ ਸੂਬਾ ਬਣਾ ਦਿੱਤਾ ਗਿਆ ਤਿੰਨ ਸੌ ਸੱਤਰ ਧਾਰਾ ਹਟਾਉਣ ਤੋਂ ਬਾਅਦ, ਕਹਿੰਦੇ ਸੀ ਕਿ ਇੱਕ ਮਿਸ਼ਨ ਵੀ ਚਲਾਇਆ ਗਿਆ ਸੀ ਅੱਤਵਾਦ ਦੇ ਵਿਰੁੱਧ, ਆਲ ਆਊਟ ਆਪਰੇਸ਼ਨ ਵੀ ਚਲਾਇਆ ਗਿਆ ਸੀ, ਤਾਂ ਉਸ ਸਭ ਦੇ ਬਾਵਜੂਦ ਅੱਤਵਾਦੀ ਹਮਲੇ ਹੋ ਰਹੇ ਨੇ, ਤਾਂ ਉਸ ਨੂੰ ਲੈ ਕੇ ਕਾਨੂੰਨ ਵਿਵਸਥਾ ਤੇ ਵੀ ਸਵਾਲ ਉੱਠਦੇ ਨੇ। ਤੇ ਜਿਹੜੀ ਨੀਤੀ ਲੈ ਕੇ ਆਂਦੀ ਗਈ ਆ, ਇਹ ਅਕਸਰ ਹੁੰਦਾ ਰਿਹਾ ਕਿ ਪਹਿਲਾਂ ਕੋਈ ਐਕਸ਼ਨ ਹੋ ਜਾਂਦਾ, ਉਸ ਤੋਂ ਬਾਅਦ ਕਾਰਵਾਈ ਸ਼ੁਰੂ ਹੁੰਦੀ ਹੈ, ਤਾਂ ਮੋਦੀ ਸਰਕਾਰ ਦੇ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਸਵਾਲ ਨੇ। ਤੇ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਤੁਸੀਂ ਗੱਲ ਕੀਤੀ ਹੈ ਕਿ ਇਸ ਮਾਮਲੇ ਨੂੰ ਧਾਰਮਿਕ ਰੰਗਤ ਦਿੱਤੀ ਜਾ ਰਹੀ ਹੈ, ਤਾਂ ਉਹ ਉਸ ਨਾਲੋਂ ਵੀ ਨਿੰਦਣਯੋਗ ਹੈ, ਕਿਉਂਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਹਰ ਧਰਮ ਦੇ ਵਿੱਚ ਮਾੜੇ ਲੋਕ ਹੁੰਦੇ ਨੇ, ਹਰ ਧਰਮ ਦੇ ਵਿੱਚ ਚੰਗੇ ਲੋਕ ਹੁੰਦੇ ਨੇ। ਉੱਥੇ ਇਨਸਾਨ ਮਰੇ ਨੇ, ਉੱਥੇ ਪਰਿਵਾਰਾਂ ਦੇ ਜੀ ਮਰੇ ਨੇ, ਪਰਿਵਾਰ ਉੱਜੜੇ ਨੇ। ਉੱਥੇ ਕੋਈ ਇਹ ਨਹੀਂ ਹੋਇਆ ਕਿ ਕੋਈ ਹਿੰਦੂ ਪਰਿਵਾਰ ਹੈ ਜਾਂ ਮੁਸਲਿਮ ਪਰਿਵਾਰ ਹੈ ਜਾਂ ਸਿੱਖ ਪਰਿਵਾਰ ਹੈ ਜਾਂ ਕ੍ਰਿਸਚਨ ਪਰਿਵਾਰ ਹੈ ਕਿ ਪਰਿਵਾਰ ਦੇ ਵਿੱਚੋਂ ਜੀ ਚਲਿਆ ਗਿਆ ਤੇ ਉਸ ਦੀ ਜਿਹੜੀ ਪੁੱਛ ਪੜਤਾਲ ਸੀ ਘੱਟ ਸੀ, ਕਿਉਂਕਿ ਕਿਸੇ ਵੀ ਧਰਮ ਦਾ ਹੁੰਦਾ, ਕਿਸੇ ਵੀ ਜਾਤ ਦਾ ਹੁੰਦਾ, ਜਿਸ ਪਰਿਵਾਰ ਦੇ ਵਿੱਚੋਂ ਜੀ ਜਾਂਦਾ ਉਸ ਪਰਿਵਾਰ ਨੂੰ ਉਨਾ ਹੀ ਦੁੱਖ ਲੱਗਦਾ ਜਿੰਨਾ ਕਿ ਕਿਸੇ ਹੋਰ ਧਰਮ ਦੇ ਲੋਕਾਂ ਨੂੰ ਦੁੱਖ ਲੱਗਦਾ। ਕਿਉਂਕਿ ਇਸ ਆਪਾਂ ਜਿੱਥੇ ਰਹਿੰਦੇ ਆ, ਆਪਣਾ ਦੇਸ਼ ਬਹੁ ਗਿਣਤੀ ਦੇਸ਼ ਆ, ਜਿੱਥੇ ਬਹੁਤ ਸਾਰੇ ਅਲੱਗ-ਅਲੱਗ ਸੱਭਿਆਚਾਰ ਦੇ ਲੋਕ ਰਹਿੰਦੇ ਨੇ, ਬਹੁਤ ਸਾਰੀਆਂ ਜਾਤਾਂ ਦੇ ਲੋਕ ਰਹਿੰਦੇ ਨੇ, ਬਹੁਤ ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ, ਪਰ ਇਸ ਚੀਜ਼ ਨੂੰ ਧਾਰਮਿਕ ਰੰਗਤ ਦੇਣਾ, ਜਿੰਨਾ ਇਸ ਅੱਤਵਾਦੀ ਹਮਲੇ ਨੂੰ ਨਿੰਦਣਯੋਗ ਹੈ, ਉਨਾ ਹੀ ਇਸ ਘਟਨਾ ਨੂੰ ਧਾਰਮਿਕ ਰੰਗਤ ਦੇਣਾ ਵੀ ਨਿੰਦਣਯੋਗ ਹੈ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਅਕਸਰ ਇਸ ਤਰੀਕੇ ਦਾ ਹੁੰਦਾ ਰਿਹਾ। ਦੂਜੇ ਪਾਸੇ ਕਾਨੂੰਨ ਵਿਵਸਥਾ ਹੁਣ ਕਾਰਵਾਈ ਕਰ ਦਿੱਤੀ ਗਈ, ਮੋਦੀ ਸਾਹਿਬ ਵੀ ਵਾਪਸ ਆਏ ਨੇ ਤੇ ਅਮਿਤ ਸ਼ਾਹ ਵੀ ਉੱਥੇ ਪਹੁੰਚੇ ਹੋਏ ਨੇ ਤੇ ਮੁੱਖ ਮੰਤਰੀ ਸਾਹਿਬ ਵੀ ਮੀਟਿੰਗ ਕਰ ਰਹੇ ਨੇ, ਤਾਂ ਇਸ ਤਰੀਕੇ ਦੀਆਂ ਜਿਹੜੀਆਂ ਰਾਜਨੀਤਿਕ ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਨੇ, ਪਰ ਜਜ਼ਬਾਤੀ ਤੌਰ ਤੇ ਜਿਨ੍ਹਾਂ ਦਾ ਮੈਂਬਰ ਗਿਆ ਉਹਨਾਂ ਦਾ ਘਾਟਾ ਕਦੇ ਕੋਈ ਪੂਰਾ ਨਹੀਂ ਕਰ ਸਕਦਾ।